ਕੱਲ੍ਹ ਸਾਡੀਆਂ ਬਹੁਤ ਗੱਲਾਂ ਹੋਈਆਂ, ਕਹਿੰਦੇ ਇੰਡੀਆ 'ਚ ਪੈਸੇ ਦੀ ਕਮੀ ਨਹੀਂ ਹੈਗੀ, ਪੈਸਾ ਬਹੁਤ ਆ ਇੱਥੇ ਜਿੰਨਾ ਕਹਿ ਦੇਵੇ, ਪਰ ਉਹ ਪੈਸਾ ਕਮਾਇਆ ਜਾਂਦਾ ਦਿਮਾਗ ਨਾਲ, ਦਿਮਾਗ ਨਾਲ ਪੈਸਾ ਕਮਾਇਆ ਜਾਂਦਾ। ਇਹਦੇ ਬਾਰੇ ਵਿਚਾਰਾਂ ਕਰਾਂਗੇ। ਬਹੁਤ ਵਾਰੀ ਲੋਕਾਂ ਨੇ ਗੱਲ ਕਹੀ ਹੈ, ਜਿਹਨੂੰ ਕਹਿੰਦਾ ਕੰਮ ਕਰਨ ਦਾ, ਜਿਹਦਾ ਕੰਮ ਕਰਨ ਦਾ ਤਰੀਕਾ ਆਉਂਦਾ ਉਹਦੀ ਇੱਥੇ ਹੀ ਅਮਰੀਕਾ, ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦੇ ਇੱਥੇ ਹੀ ਅਮਰੀਕਾ, ਜਿਹਨੇ ਬਣਾਈ ਹੋਈ ਭਾਈ ਲਾਡੀ ਭਾਈ ਨਾਲ ਜਿਹੜੀਆਂ ਗੱਲਾਂ ਹੋਈਆਂ, ਕਿਸ ਤਰ੍ਹਾਂ ਉਹ ਕੰਮ ਕਰਦੇ, ਉਹਨਾਂ ਕੈਨੇਡਾ ਅਮਰੀਕਾ ਇੱਥੇ ਹੀ ਬਣਾਈ ਹੋਈ ਹੈ। ਅੱਜ ਆਪਾਂ ਇਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਤੇ ਮੋਟਰ ਤੇ ਲੱਗ ਗਈ ਬੰਤ ਬਾਈ ਪ੍ਰਿਤਪਾਲ, ਹੁਣੇ ਹੁਣੇ ਅਸੀਂ ਚਾਹ ਬਣਾ ਕੇ ਪੀਤੀ ਹੈ ਤੇ ਥੋੜ੍ਹਾ ਜਿਹਾ ਘਰ ਤੋਂ ਸਮਾਨ ਇੱਥੇ ਮੋਟਰ 'ਤੇ ਲੈ ਕੇ ਆਏ ਆ, ਇੱਥੇ ਰੱਖਤਾ ਅੰਦਰ। ਹੁਣ ਬੰਤ ਸਾਰਾ ਇੱਕ ਵਾਰ ਤੁਹਾਨੂੰ ਸਾਰਾ ਦਿਖਾਉਂਦਾ ਮੈਂ। ਆ ਬਾਈ, ਲਾ ਵੀ ਬੰਤ ਬਾਈ ਆ ਕੇ ਸਾਰੇ ਬੈਠੇ ਇੱਥੇ, ਫਿਰ ਗੱਲਾਂ ਬਾਤਾਂ ਕਰਾਂਗੇ ਪੈਸੇ ਦਾ ਵੀ ਪੈਸਾ ਇੱਥੇ ਕਿੱਦਾਂ ਬਣਾਉਂਦੇ ਲੋਕ ਜਿਹੜੇ। ਪਰ ਇਹ ਵੀ ਆ ਪੈਸੇ ਨਾਲ ਪੈਸਾ ਵੀ ਖਿੱਚਣਾ ਪੈਂਦਾ, ਥੋੜ੍ਹਾ ਜਿਹਾ ਪੈਸਾ ਕੋਲ ਵੀ ਹੋਵੇ ਨਾ। ਹਾਂ ਲਓ ਜੀ, ਬੰਤ ਬਾਬਾ ਜੀ ਇੱਧਰ ਬੈਠੇ ਨੇ। ਸਤਿ ਸ੍ਰੀ ਅਕਾਲ ਬਾਬਾ ਜੀ।
ਹੋਰ ਜੀ
ਅੰਦਰ ਤਾਂ ਦੇਖੀ ਨਹੀਂ ਹੈਗੀ ਟੌਰ।
ਕਰਕੇ ਆਏ ਕੁਛ
ਅੰਦਰ ਦੇਖ ਤੂੰ ਮਾੜੀ ਟੌਰ ਦੇਖ। ਲੈ ਤਾਂ ਅੰਦਰ ਚੀਜ਼ ਬਣਾ ਕੇ ਰੱਖਤੀ।
ਵਧੀਆ, ਅੰਦਰ ਸਫਾਈ ਹੋਣ ਵਾਲੀ ਸੀ।
ਲੈ ਦੇਖ ਤਾਂ ਅਸੀਂ ਫੁੱਲ ਬੂਟੀਆਂ ਪੂਰੀਆਂ ਲਾਤੀਆਂ ਸੀ ਅੰਦਰ।
ਓ ਯੈਸ,
ਸੋਫਾ ਸੈੱਟ ਲਾਤਾ ਬੈਠਣ ਵਾਸਤੇ।
ਵਾਹ ਜੀ ਵਾਹ, ਆ ਕੰਮ ਠੀਕ ਹੋ ਗਿਆ।
ਹਾਂ,
ਲੋੜ ਦੀ ਥੋੜੀ ਜਿਹੀ ਥੋੜੀ
ਉਹ ਨਹੀਂ ਪਤਾ ਕੀ ਆ, ਇਹ ਹੁਣ ਸਾਂਭ ਸਾਂਭ ਕੇ ਰੱਖੀ ਜਾਂਦੇ। ਮੈਂ ਕਿਤੇ ਕੰਮ ਲੋਏ ਤੇ ਜਦ ਗਲ ਜਾਣਾ, ਘੁਣਾ ਲੱਗ ਜਾਣਾ, ਇਹਨੂੰ ਚੱਕ ਕੇ ਸੁੱਟ ਦੇਣਾ।
ਤੇ ਛੱਡ ਦੇਣਾ ਹੀ ਗੱਲ ਹੈ।
ਹੁਣ ਘਰ ਜਿਹੜੇ ਨਵੇਂ ਘਰ ਦਾ ਨਵਾਂ ਹੋਊਗਾ ਸਾਰਾ ਕੋਈ, ਇਹਨਾਂ ਨੇ ਤਾਂ ਪੁਰਾਣੇ ਸਟਾਈਲ ਦਾ ਇਹ ਤਾਂ ਰੱਖਣੇ ਨਹੀਂ।
ਬਿਲਕੁਲ ਨਵਾਂ ਸੋਫਾ ਆਊਗਾ ਹੁਣ।
ਨਵਾਂ ਸੋਫਾ ਹੋਊਗਾ। ਹਾਂ, ਇੱਕ ਕੋਠੇ 'ਤੇ ਵੀ ਲਾਤਾ ਆਪਾਂ ਨੇ, ਕੋਠੇ ਪਰ ਵੀ ਸੈੱਟ ਲਾਤਾ ਇੱਕ।
ਠੀਕ ਹੈ, ਓਕੇ ਹੋ ਗਿਆ ਗੱਲ।
ਹਾਂ
ਨਵੇਂ ਘਰ ਦਾ ਸਾਰਾ ਕੁਝ ਨਵਾਂ ਆਊਗਾ।
ਹਾਂ, ਕੁਛ ਨਵਾਂ ਪੁਰਾਣਾ ਵੀ ਰੱਖ ਲਾਂਗੇ। ਹਾਂ
ਨਹੀਂ, ਜ਼ਿਆਦਾਤਰ ਨਵਾਂ ਹੀ ਚਾਹੀਦਾ ਹੈ। ਕਿ ਯਾਰ ਦੋ ਚਾਰ ਚੀਜ਼ਾਂ ਇਹ ਆ, ਸੋਫੇ ਹੋਏ, ਬੈੱਡ ਹੋਏ, ਮਾੜਾ ਮੋਟਾ ਇਲੈਕਟ੍ਰੋਨਿਕ ਸਮਾਨ ਹੈ।
ਜਿਹੜੀ ਮੈਂ ਦੇਖਿਆ 4 ਜਾਂ 5 ਲੱਖ ਦਾ ਸਮਾਨ ਆ ਜਾਂਦਾ ਸਾਰਾ, ਵਧੀਆ ਜੇ ਵਧੀਆ ਲਵੇ ਨਾ ਡਿਜ਼ਾਈਨਦਾਰ ਦਾ, 4 ਤੋਂ 5 ਲੱਖ ਦਾ ਆ ਜਾਂਦਾ ਸਿਰੇ ਦਾ।
ਨਹੀਂ, ਜ਼ਿਆਦਾ ਦੱਸੀ ਜਾਂਦਾ ਤੂੰ, ਦੋ ਢਾਈ ਦਾ ਆ ਜਾਂਦਾ।
ਨਹੀਂ ਆਉਂਦਾ ਇੰਨਾ ਕੁ, ਦੋ ਢਾਈ ਦਫਾ ਛੋਟੇ। ਮੈਂ ਦਿਖਾਊਂਗਾ ਤੇ ਮੈਂ ਲਿਆ ਤਾਂ ਮੈਂ ਮੇਰਾ ਉੱਥੇ ਜੋ ਫਲੈਟ ਜਿਹੜਾ ਮੈਂ ਸਸਤੇ ਸਸਤੇ 2.5 ਲੱਖ ਦਾ ਫਲੈਟ 'ਚ ਆ ਗਿਆ ਤਾਂ ਉਹਦੇ ਫਰਿੱਜ, ਕੂਲਰ, ਜਿਹੜੇ ਲਟਰ ਮਟਰ ਮੋਟੀ ਮੋਟੀ ਚੀਜ਼ਾਂ ਆਈਆਂ, ਸੋਫਾ ਸੈੱਟ, ਤਿੰਨ ਬੈੱਡ, ਗੱਦੇ,
ਅੱਛਾ, ਮੈਂ ਵੀ ਲਾਇਆ ਤਾਂ ਆਈਡੀਆ ਢਾਈ ਕੁ ਦਾ ਆ ਜਾਂਦਾ।
ਢਾਈ ਦਾ ਦਰਮਿਆਨਾ ਜਿਹਾ ਆ ਜਾਂਦਾ। ਗੁੱਜਰ ਬਾਈ ਪੂਰੇ ਜੋਰਾਂ 'ਤੇ ਲੱਗਿਆ ਹੋਇਆ। ਜਿਹਨੂੰ ਕੰਮ ਕਰਨ ਦਾ ਤਰੀਕਾ ਗੁੱਜਰ ਬਾਈ ਦੀ ਇੱਥੇ ਹੀ ਅਮਰੀਕਾ। ਬਸ ਕਰ ਗੁੱਜਰ ਬਾਈ, ਕੀ ਗਾਹ ਪਾਇਆ ਤੈਂ, ਬਹਿ ਜਾ ਘੜੀ ਹਲੇ, ਸਾਹ ਲੈ ਲੈ।
ਨਹੀਂ ਨਹੀਂ,
ਉਹ ਉਹਦੇ ਖੜ ਖੜ ਕੇ ਲੱਗਿਆ ਹੋਇਆ।
ਵਧੀਆ, ਨਾਲੇ ਹੱਡ ਚੱਲਦੇ ਰਹਿੰਦੇ ਆ।
ਹਾਂ,
ਇਹ ਤਾਂ ਮਿੰਟ 'ਚ ਘੁੰਮ ਗਿਆ ਸਾਰੇ 'ਚ।
ਪਿੰਡੀ ਤੋੜੀ ਵੀ ਆ ਕੋਈ ਕਿ ਨਹੀਂ?
ਮੈਂ ਕੱਲ ਨੂੰ ਤੋੜਦੇ, ਅੱਜ ਲੜਾਈ ਹੋ ਗਈ।
ਹਾਂ,
ਤੋੜੀਆਂ ਉਹ ਦੇਖੋ 5-6 ਉਹ ਲਿਫਾਫੇ 'ਚ।
ਕਿੱਥੇ ਲਫਾਫੇ ਪਾਤੀ। ਲੈ ਵੀ ਇੱਕ ਕੌਲੀ ਬਣੂਗੀ ਅੱਜ ਘਰਾਂ ਜਾ ਕੇ, ਇਹੀ ਬਣਾਉਂਦੇ ਪ੍ਰਿਤਪਾਲ ਫਿਰ ਤਾਜੀ ਤਾਜੀ ਇਹੀ ਬਣਾਉਂਦੇ ਆ।
ਇਹ ਮਿਰਚ ਭਿੰਡੀ।
ਭਿੰਡੀ, ਸ਼ਿਮਲਾ ਮਿਰਚ, ਭਿੰਡੀ ਭਿੰਡੀ।
ਭਿੰਡੀ। ਹਾਂ।
ਲਾਡੀ ਭਾਈ ਦਾ ਆ ਲਿਆ ਫੋਨ, ਉਹ ਕਹਿੰਦਾ ਪੈਸੇ ਚੇਂਜ ਕਰਾ ਕੇ ਲੈ ਕੇ ਆਉਣੇ ਆ। ਦੇਖਦੇ ਬਾਕੀ ਚੱਲਦੇ ਆ, ਕੱਢਿਆ ਉਹਨੇ ਗੇੜਾ।
ਕਿੰਨੇ ਕੁ ਚੱਲੀਏ? ਮੈਂ ਫ੍ਰੀ ਆ, ਚੱਲੀਏ ਯਾਰ, ਟਾਈਮ ਪਾਸ ਕਰੀਏ।
ਕਿਤੇ ਕੱਢ ਕੱਢ ਕੇ ਆਉਂਦੇ ਗੇੜਾ। ਚੱਲੇ ਕਿਤੇ ਘੁੰਮ ਕੇ ਆਈਏ ਕਾਨਾਂ ਦਾ ਅੱਜ।
ਤੇ ਮੈਂ ਤਾਂ ਫਿਰ ਨਿਕਲਣਾ। ਹਾਂ, ਮੈਂ ਚੱਲੀਏ ਫਿਰ ਹੁਣ ਕੰਮ ਦੇਖੀਏ ਦਿਹਾੜੀ ਤੇ
ਕਿਉਂ
ਇਕੱਲੇ ਨਿਕਲਣਾ, ਕਿਸੇ ਨਾਲ ਨਿਕਲਣਾ?
ਕੱਲ੍ਹ ਨੂੰ ਲੈ ਜੀ। ਇਕੱਲੇ ਨਿਕਲਣਾ, ਇਕੱਲੇ ਨਿਕਲਣਾ, ਕਿਸੇ ਨਾਲ ਨਿਕਲਣਾ ਆ?
ਨਾ ਨਾ ਕੰਮ ਪਰ ਚੱਲੀਏ, ਬੰਦੇ ਬੇਚੈਨੀ ਹੋਈ ਇੱਥੇ ਵੀ।
ਅੱਛਾ।
ਕੰਮ ਅਪਸੈਟ ਹੋਇਆ ਹੋਇਆ ਦੋ ਤੀਜਾ
ਬੰਦੇ ਕਿੱਥੇ ਘਬਰਾ ਜਾਂਦੇ ਬੰਦੇ, ਹੈ ਤਾਂ ਗੱਲ ਤਾਂ ਕੁਛ ਨਹੀਂ ਹੁੰਦੀ
ਅੱਛਾ।
ਤੀਆ ਦਿਨ
ਵੀ ਐ ਬੰਦਾ ਕੋਲ ਖੜਾ ਵਾ, ਐ ਵੀ ਡਰ ਰਹਿੰਦਾ ਬੰਦਿਆਂ ਨੂੰ।
ਹਾਂ, ਇਹ ਤਾਂ ਗੱਲ ਹੈ।
ਤਾਂ ਦੇਖ ਲੈਂਦੇ ਆ। 12 1 ਵਜੇ ਨਿਕਲ ਚੱਲਦੇ, 12 1 ਵਜੇ, 4 5 ਵਜੇ ਆ ਜਾ।
12 ਵਜੇ ਚੱਲਿਆ, ਠੀਕ।
12 ਜਦ ਤੱਕ ਹੋਰ ਇੱਕ ਜਿਹੜੇ ਲਟਰਮ ਸ਼ਟਰਮ ਕੰਮ ਨਿਬੇੜਦੀ ਸਾਰੇ। ਤੂੰ ਕਿੱਥੇ ਲਿਬੜਿਆ ਬਾਈ?
ਇਹ ਆਪਣਾ ਉਹ ਕਰਕੇ ਆਇਆ ਨਹਾਉਣ ਪਾਣੀ।
ਨਹਾਉਣ ਪਾਉਣ ਕਰਕੇ ਆਇਆ। ਹੋਰ ਤਾਂ ਕੁਛ ਨਹੀਂ ਸਾਲਾ, ਟੋਭੇ ਦੇ ਗੰਦੇ ਪਾਣੀ ਨਾਲ ਫਿਰ ਸਾਲਾ ਮੁਸਕ ਬਹੁਤ ਭੈੜਾ ਹੁੰਦਾ।
ਹਾਂ, ਇਹ ਤਾਂ ਗੱਲ ਹੈ। ਨਹੀਂ, ਮੈਂ ਆਏ ਹਜੇ ਅਕਨੋਲਜਮੈਂਟ ਘੱਟ ਆ ਉਹਨਾਂ ਦੀ।
ਕਨੌਜ ਬਟੇ ਕਰਦਾ ਸਾਫ ਪਾਣੀ ਨਾਲ ਆ ਸਾਲਾ ਫਿਰ ਜਾ ਕੇ ਉੱਥੇ ਵੜ ਜਾਂਦਾ।
ਕੁੱਤਾ ਕਾਹਤੇ ਕਹਿੰਦੇ ਇਹਨੂੰ? ਉਹ ਲਾਡੀ ਭਾਜੀ ਨੇ ਰੱਖਿਆ ਵਾ, ਦੇਖ ਲੈ ਕਿਹੋ ਜਿਹਾ ਵਧੀਆ ਵੈਰਾਈਟੀ ਆ ਉਹ।
ਇੰਡੀ ਉਹ ਤਾਂ ਬਹੁਤ ਫਿਰ ਤੈਨੂੰ ਪਤਾ ਹੀ ਆ, ਉਹ ਤਾਂ ਮਹਿੰਗੇ ਸ਼ੌਂਕ ਆ ਪੂਰੇ ਐਨ ਉਹਦੇ, ਸਸਤਾ ਸ਼ੌਂਕ ਨਹੀਂ।
ਕਹਿੰਦੇ ਮਹਿੰਗੇ ਸ਼ੌਂਕ ਹੁੰਦੇ ਮੁੰਡੇ, ਸਸਤਾ ਸ਼ੌਂਕ ਕੋਈ ਨਹੀਂ ਰੱਖਦਾ।
ਉਹਨੇ ਫਿਰ ਕਹਿਣਾ ਵੀ ਇਹ ਭਾਈ ਇੰਨੇ ਦਾ, ਇਹ ਇੰਨੇ ਰਾਤ ਨੂੰ ਫਿਰ ਉਹ ਘੋਟ ਘੋਟ ਕੇ ਗੱਲਾਂ ਸੁਣਾਉਂਦਾ ਹੁੰਦਾ ਨਾ। ਰਾਤ ਨੂੰ ਫਿਰ 12 ਵਜੇ ਉੱਠੂਗਾ ਵੀ ਮੈਨੂੰ ਜੰਗਲ ਪਾਣੀ ਕਰਾ ਕੇ ਲਿਆਓ।
ਹਾਂ
ਫਿਰ ਇਹਨੂੰ ਥੋੜ੍ਹੀ ਜਿਹੀ ਇਹਨੂੰ ਫਿਰ ਨਾ ਉਹ ਅਲੱਗ ਖਾਣਾ ਲਿਆ ਕੇ ਰੱਖਿਆ, ਉਹਨੂੰ ਉਹ ਖਿਲਾਉਣਾ, ਫਿਰ ਅਸੀਂ ਉਹ ਖਿਲਾਉਂਦੇ ਹਾਂ।
ਨਹੀਂ ਫਿਰ ਜੇ ਪਾਲਣਾ ਬਾਈ ਫਿਰ ਤਾਂ ਸੇਵਾ ਤਾਂ ਕਰਨੀ ਪੈਂਦੀ ਆ। ਹੁਣ ਜਿਹੜੇ ਜਾਨਵਰ ਤੇ ਅੰਗਰੇਜ਼ੀ ਆ।
ਹਾਂ, ਉਹ ਫਿਰ ਉਹ ਲਾਡੀ ਭਾਈ ਦਾ ਮੂੰਹ ਤੇ ਚੰਗਾ ਲੱਗਦਾ ਨਾ ਫਿਰ ਜਦੋਂ ਐਂ ਘੋਟ ਘੋਟ ਕੇ। ਮੈਂ ਕਿਹਾ ਹੈਂ ਅੱਛਾ ਜੀ, ਇਹਨੂੰ ਅਕਲ ਬਹੁਤ ਹੈ।
ਹਾਂ,
ਇਹਨੂੰ ਜਦੋਂ ਜੰਗਲ ਪਾਣੀ ਉਹਨੇ ਰੌਲਾ ਪਾ ਦੇਣਾ, ਵਿੱਚ ਨਹੀਂ ਕਰਦਾ ਇਹ।
ਵਾਹ ਵਾਹ, ਸਾਲੀਆਂ ਨਵੀਆਂ ਗੱਲਾਂ। ਅੱਛਾ ਜੀ।
ਹਾਂ,
ਪਰ ਮੈਂ ਇੱਕ ਚੀਜ਼ ਦੇਖੀ ਆ ਵੀ ਕੁੱਤਿਆਂ ਨੂੰ ਬਈ ਪਿਆਰ ਵੀ ਬਹੁਤ ਕਰਦੇ ਲੋਕ, ਗੱਡੀਆਂ 'ਚ ਘੁਮਾਉਂਦੇ।
ਘਰ ਦੇ ਬਾਹਰ
ਮੈਂ ਤਾਂ ਹੈਰਾਨ ਮੰਨ ਗਿਆ ਆਪ ਜਨਾਬ, ਏਸੀ ਕੁੱਤੇ ਨੇ ਏਸੀ ਲਾ ਕੇ ਰੱਖਿਆ ਬੰਦਿਆਂ ਬਹੁਤ ਨੇ। ਜੀਰਕਪੁਰ ਮੈਂ ਦੇਖਿਆ ਬਹੁਤ ਘਰਾਂ ਨੇ ਏਸੀ ਲਾਏ ਹੋਏ ਆ, ਕਹਿੰਦੇ ਬਾਹਰ ਰਹਿ ਨਹੀਂ ਸਕਦੇ, ਮੋਰੇ ਬੰਦੇ ਨੂੰ ਏਸੀ ਨਹੀਂ ਮਿਲ ਰਹੇ।
ਹਾਂ।
ਉਹ ਫਿਰ ਯਾਰ ਘਰ ਦਾ ਮੈਂਬਰ ਬਣ ਜਾਂਦਾ ਯਾਰ, ਠੀਕ ਨਹੀਂ?
ਨਹੀਂ, ਇਹਦੇ 'ਚ ਸਮਝ ਬਹੁਤ ਹੁੰਦੀ ਹੈ, ਘੂਰ ਬਹੁਤ। ਉਹ ਆਪਣੇ ਕੋਲ ਨਹੀਂ ਸੀਗਾ ਕੁੱਤਾ ਜਿਹੜਾ ਪਹਿਲਾਂ ਰਹਿੰਦਾ ਲਾਲ ਜਿਹਾ ਮੇਰੇ ਕੋਲ, ਉਹ ਲੈ ਗਈ ਉਹ ਉੱਤੇ।
ਹਾਂ ਲਾ ਹਾਂ।
ਉਹ ਨਾ ਮਤਲਬ ਮੇਰਾ ਸਾਲਾ ਮੂਡ ਪੜ ਲੈਂਦਾ ਤਾ। ਗੱਡੀ 'ਚ ਉੱਤਰਦੀ ਸਾਰ ਉਹਨੇ ਦੇਖ ਲੈਣਾ ਵੀ ਜੇ ਤਾਂ ਮੂਡ ਠੀਕ ਹੈ ਤਾਂ ਮੇਰੇ ਕੋਲ ਆਉਣਾ। ਜਦ ਉਹਨੇ ਦੇਖਿਆ ਮੱਥੇ ਤੇ ਤੂੜੀ ਪਈ ਆ, ਫੇਰ ਨਹੀਂ ਆਉਣਾ ਕੋਲ।
ਉਹਨੂੰ ਪਤਾ ਵੀ ਗੁੱਸਾ ਮੇਰੇ ਬਾਰੇ ਉਤਰ ਜਾਣਾ। ਹਾਂ,
ਨਹੀਂ, ਉਹਨੇ ਆ ਕੇ ਜੱਫੀ ਜੀ ਪਾਉਣੀ, ਪਿਆਰ ਕਰਨਾ। ਨਹੀਂ, ਉਹਨੇ ਦੇਖਣਾ ਜਾਂ ਵੀ ਇਹਦੇ ਤੂੜੀ ਜੀ ਪਈ ਆ ਮੱਥੇ ਤੇ, ਫੇਰ ਨਹੀਂ ਨੇੜੇ ਆਉਣਾ ਉਹਨੇ। ਸਮਝ ਨਹੀਂ ਬਣੀ।
ਇੱਕ ਤੁਹਾਡਾ ਕੁੱਤਾ ਈਵਨ ਨਹੀਂ ਤਾਂ ਰੋਣ ਲੱਗ ਜਾ, ਖੋ ਗਿਆ ਤੇ ਕੁੱਤਾ ਘਰਾਂ ਦਾ ਕੁੱਤਾ ਈਵਨ ਉੱਚੀ ਉੱਚੀ ਰੋਵੇ, ਉਹ ਮੇਰਾ ਕੁੱਤਾ ਲੱਭ ਕੇ ਦੋ।
ਹਾਂ, ਇਹ ਮੈਂ ਰੋਂਦਾ ਰਿਹਾ ਸਾਲਾ, ਲੌਸਮੈਂਟ ਕਰਾਤੀ ਸਾਲੇ ਨੇ ਜਾ ਕੇ ਉੱਥੇ ਕਿਤੇ।
ਗੁਰਦੁਆਰੇ ਆ ਕੇ ਲੌਸਮੈਂਟ ਕਰਾ ਦਿੱਤੀ। ਉਹ ਵੀ ਦੇਖ ਨਾ ਚਿੱਟਾ ਜਿਹਾ।
ਨਹੀਂ ਕਰਦਾ ਹੀ ਬਹੁਤ ਹੈ ਬੰਦਾ ਕੁੱਤਾ ਹੋਇਆ ਯਾਰ।
ਲਓ ਵੀ
ਮਗਰੇ ਮਗਰੇ ਬੰਦੇ।
ਹੂੰ
ਅੱਜ ਦੀ ਜਿਹੜੀ ਗੱਲ ਕਰੀਏ, ਮੈਂ ਕਿਹਾ ਇੰਡੀਆ 'ਚ ਕਹਿੰਦਾ ਪੈਸੇ ਦੀ ਕਮੀ ਨਹੀਂ ਹੈਗੀ, ਬਸ ਪੈਸਾ ਕਮਾਉਣ ਦਾ ਤਰੀਕਾ ਹੋਣਾ ਚਾਹੀਦਾ ਇੱਥੇ। ਪੈਸਾ ਬਹੁਤ ਹੈ ਇੰਡੀਆ ਦੇ ਵਿੱਚ
ਹੂੰ ਹੂੰ।
ਤੇ ਕਮੀ ਨਹੀਂ ਹੈਗੀ ਪੈਸੇ ਦੀ।
ਇਹ ਤਾਂ ਗੱਲ ਹੈ।
ਹੁਣ ਜਿਹੜੇ ਕੱਲ੍ਹ ਇੱਕ ਸਬਜ਼ੀ ਵਾਲੇ ਦੀ ਇੰਟਰਵਿਊ ਲੈਣ ਲੱਗਿਆ ਹੋਇਆ ਬੰਦਾ, ਕਹਿੰਦਾ ਮੈਂ ਦੋ ਤਾਂ ਫਲੈਟ ਲੈ ਲਏ ਮੋਹਾਲੀ ਦੇ ਵਿੱਚ, ਹਾਲੇ ਵੀ ਕਹਿੰਦਾ ਸਬਜ਼ੀ ਵੇਚਦਾ।
ਹੂੰ।
ਤਰੀਕਾ ਆ ਗਿਆ ਉਹਨੂੰ ਇੱਥੇ ਭਈਆ ਨਾਲ ਬਿਹਾਰ ਦਾ।
ਯਾਰ, ਸਬਜ਼ੀ ਦੇ ਵਿੱਚ ਕਮਾਈ ਹੈਗੀ ਆ, ਆਪਣੇ ਬੰਦੇ ਛੋਟਾ ਕੰਮ ਕਰਨਾ ਨਹੀਂ ਚਾਹੁੰਦੇ।
ਹਾਂ, ਅੱਡੇ ਦਾ ਇਹ ਕਹਿੰਦੇ ਵੀ ਜਾ ਕੇ ਨਾ ਸਾਰੀ ਸਬਜ਼ੀ ਉੱਥੇ ਸਿੱਟਿਆ ਹੀ ਆਪੇ ਵੇਚਦੇ ਰਹਿਣਗੇ।
ਮੈਨੂੰ ਪੱਤਰਕਾਰ ਦਾ ਫੋਨ ਆਇਆ ਪਰਸੋਂ, ਨਹੀਂ ਪਰਸੋਂ ਤਾਂ ਨਹੀਂ, ਹੋ ਗਏ ਹਫ਼ਤੇ ਦੇ ਅੱਟੇ ਜੱਟੇ ਜੇ।
ਹਾਂ
ਮੈਨੂੰ ਕਹਿੰਦਾ ਬਾਈ ਯਾਰ ਮੈਂ ਇੱਕ ਸ਼ਿਕਾਇਤ ਦਾ ਦੱਸਣੀ ਤੈਨੂੰ। ਮੈਂ ਦੱਸ। ਕਹਿੰਦਾ ਯਾਰ ਜਿਹੜੇ ਰੇਹੜੀ ਵਾਲੇ ਵੀ ਸਾਲੇ ਦੁੱਗਣੇ ਤਿੱਗਣੇ ਰੇਟ ਲਾਉਂਦੇ ਆ ਸਬਜ਼ੀ ਮੰਡੀ ਨਾਲੋਂ, ਕੋਈ ਇਹਨਾਂ ਤੇ ਨੱਥ ਪਾਓ, ਤੁਸੀਂ ਐਂ ਕਰੋ। ਮੈਂ ਕਿਹਾ ਕੋਈ ਨਹੀਂ, ਸੈਠੀ ਸਾਹਿਬ ਨਾਲ ਗੱਲ ਕਰਕੇ ਕਰਦੇ ਆ ਹਨਾ। ਤੇ ਇਹ ਗੱਲ ਹੈ ਵੀ ਸੱਚ, ਜਿਵੇਂ ਉੱਥੇ ਤੁਸੀਂ 10 ਰੁਪਏ ਦੀ ਚੀਜ਼ ਲਿਆਂਦੀ ਆ
ਹਾਂ
ਤਾਂ ਉਹਨਾਂ ਨੇ 30 ਰੁਪਏ ਦੀ ਵੇਚਣੀ।
ਵੇਚਣੀ ਆ।
ਯਾਰ, ਸਿੱਧੀ ਸਿੱਧਾ ਉਹ ਕਈ ਵਾਰ ਨਾ
ਚਲੋ ਅੱਧੋ ਅੱਧ ਰੱਖ ਲਵੇ ਬੰਦਾ, ਸਾਲੀ 10 ਵਾਲੀ 20 ਨੂੰ ਵੇਚ ਦਊ।
ਬਾਈ। ਉਹ ਸੁਣ, ਪੰਗਾ ਹੋਰ ਹੈ ਨਾ, ਜਿਹੜੇ ਪੀਜੇ ਪੂਜੇ ਚ ਬੱਚੇ ਰਹਿੰਦੇ ਆ, ਇਹ ਕੀ ਕਰਦੇ ਆ?
ਹੂੰ ਹੂੰ।
ਦੋ ਪਿਆਜ਼ ਲੈਣੇ ਨੇ, ਇੱਕ ਖੀਰਾ ਲੈ ਲਿਆ, ਇੱਕ ਟਮਾਟਰ ਲੈ ਲਿਆ, ਇੱਕ ਨਿੰਬੂ ਲੈ ਲਿਆ, ਚਾਰ ਮਿਰਚਾਂ ਲੈ ਲਿਆ, ਦੇ ਦੋ 200 ਰੁਪਈਆ। ਉਹ ਕਿਹੜਾ ਜੋੜ ਲਾਇਆ ਕੋਈ?
ਹਾਂ, ਉਹਨੇ ਲਾਇਆ।
ਉਹ ਦੇ ਦਿੱਤੇ ਉਹਨਾਂ ਨੇ ਬਸ। ਉਹ ਜਦੋਂ ਗੂਗਲ ਪੇ ਜੇ ਕਰ ਦਿੰਦਾ ਅਗਲਾ, ਉਹ ਮਸ਼ੀਨਾਂ ਰੱਖੀਆਂ ਮੈਂ ਜਦੇ ਕਰ ਟੱਕ ਦੇ ਕੇ।
ਹੂੰ, ਏਦਾਂ ਹੀ ਆ।
ਉਹ ਕਈ ਮੈਂ ਤੁਹਾਨੂੰ ਦੱਸਦਾ, ਜੇ ਕਈ ਵਾਰ ਕਿੱਥੋਂ ਗੱਡੀ ਲੈ ਕੇ ਖੜ੍ਹਦੇ ਹਾਂ ਆਪਾਂ ਜਾ ਕੇ, ਉਹ ਬੰਦਾ ਉਹਦੇ ਭਾਅ ਪਤਾ ਲੱਗ ਵੀ ਹੁਣ ਇਹ ਸਬਜ਼ੀ ਦਾ ਕਿਆ ਰੇਟ ਲਾਵਾਂ।
ਹੁਣ ਜਿਹੜਾ ਆਪਾਂ ਨੇ
ਹੁਣ ਆਪਾਂ ਕਿਹੜਾ ਜਾ ਕੇ ਇਕੱਲੀ ਇਕੱਲੀ ਦੁਕਾਨ ਪਰ ਜਨਾਨੀ ਵਾਂਗੂ ਉਹਨੂੰ ਵੀ ਪੁੱਛ ਲਈਏ, ਉਹਨੂੰ ਵੀ ਪੁੱਛ ਲਈਏ ਕਿਆ ਰੇਟ ਚੱਲਦਾ।
ਹਾਂ, ਬੰਦੇ ਨਹੀਂ ਪੁੱਛਦੇ, ਜਨਾਨੀਆਂ ਤੇ ਪੁੱਛ ਵੀ ਲੈਂਦੀਆਂ।
ਹਾਂ, ਆਪਾਂ ਤਾਂ ਚੱਲ ਉੱਥੇ ਨਾ ਯਾਰ 80 ਕਿਹਾ ਤਾ, ਤਾਂ ਇਹ 'ਤੇ ਆਪਾਂ ਹੁਣ 60 ਨੂੰ ਕਹੀਏ ਇੱਥੇ।
ਹੂੰ।
ਇਹ ਚੀਜ਼ਾਂ ਹੋ ਜਾਂਦੀਆਂ।
ਜਨਾਨੀ ਕੁਆਲਿਟੀ ਵੀ ਦੇਖ ਲੈਂਦੀ ਆ, ਪੈਸਾ ਵੀ ਦੇਖਦੀ। ਬੰਦੇ ਨੂੰ ਤਾਂ ਐ ਹੁੰਦਾ ਵੀ ਮੈਨੂੰ ਇਹ ਘਰ ਤੋਂ ਇਹ ਚੀਜ਼ ਕਹੀ ਆ ਵੀ ਲੈ ਕੇ ਇਹਨੂੰ ਗੱਡੀ 'ਚ ਰੱਖੀਏ ਤੇ ਆਪਾਂ ਨਿਕਲੀਏ।
ਇਹ ਵੀ ਛੇਤੀ ਛੇਤੀ।
ਉਹ ਕੁਛ ਉਂਗਾਲੀ ਹੁੰਦੀ ਆ, ਕੁਛ ਬੰਦੇ ਨੂੰ ਫੋਨ ਆਇਆ ਵਾ ਹੁੰਦਾ, ਅਗਲਾ ਕਹਿੰਦਾ ਪਾ ਦੇ, ਕਿੰਨੇ ਹੋ ਗਏ? 100, ਚੱਕ ਬਈ।
ਹਾਂ, ਚੱਕ ਚੱਕ ਯਾਰ ਛੇਤੀ ਨਾਲੇ ਫੋਨ ਤੇ ਹੀ ਖੜੀ ਜਾਂਦਾ, ਗੱਲਾਂ ਗੱਲਾਂ ਫੋਨ ਤੇ, ਬਾਈ ਛੇਤੀ ਪਾ ਛੇਤੀ।
ਐਂ ਵੀ ਨੀ ਪੁੱਛਦਾ ਵੀ ਕਿੰਨੇ ਦੇ ਲੈ ਪਾ ਦੇ।
ਹਾਂ,
ਔਰ ਇੱਕ ਅੱਧੀ ਆਈਟਮ ਵਿੱਚ ਖਰਾਬ ਵੀ ਪਾ ਦਿੰਦੇ ਆ, ਮਾੜੇ ਮੋਟੇ ਸੜੀ ਵੀ ਪਾ ਦਿੰਦੇ ਵਿੱਚ ਵੀ ਚੱਲ ਲਪੇਟਦੇ।
ਹਾਂ ਹਾਂ, ਉਹਨੂੰ ਪਤਾ ਵੀ ਇਹ ਤਾਂ ਵੀ ਮੈਂ ਫੋਨ ਤੇ ਲੱਗਿਆ ਹੁਣ।
ਹੁਣ ਤਾਂ ਫੋਨ ਪਰ ਲੱਗਿਆ ਬੰਦਾ।
ਕਦੇ ਕਦੇ ਕਦੇ
ਅੱਛਾ, ਮੈਂ ਦੇਖਦਾ ਭਾਈ, ਰੁਕਦਾ ਵੀ ਕੁਛ ਨਹੀਂ। ਇੰਨੀ ਸਬਜ਼ੀ ਆਉਂਦੀ, ਸਮਝ ਨੂੰ ਬਚਦਾ ਵੀ ਕੁਛ ਨਹੀਂ।
ਹਾਂ
ਦੁਨੀਆ ਤੋਂ
ਮੈਂ ਤਾਂ ਮੂਲੀ ਤੇ ਹੈਰਾਨ ਆ, ਟਰੱਕਾਂ ਦੇ ਟਰੱਕ ਆਉਂਦੇ ਆ, ਪੱਤਾ ਵੀ ਨਹੀਂ ਬਚਦਾ ਸਾਈਡ ਸਾਲਾ।
ਹੂੰ ਹੂੰ।
ਖਾਂਦੇ ਆ ਬਾਈ, ਮੂਲੀ ਦਾ ਬਹੁਤ ਵਧੀਆ ਆਹਾਰ ਆ।
ਮੰਡੀਆਂ ਦੇ ਵਿੱਚ ਜਦੋਂ ਕਣਕ ਆਉਂਦੀ ਆ, ਢੇਰ ਦੇ ਅੰਬਾਰ ਲੱਗੇ ਹੁੰਦੇ ਆ।
ਤੇ ਇਹ ਗੱਲਾਂ ਸੀ ਵੀ ਇੱਥੇ ਤਰੀਕਾ ਹੋਣਾ ਚਾਹੀਦਾ।
ਤੇ ਉਹ ਤੋਂ ਬਾਅਦ ਦੇਖ ਲੈ ਤੁਸੀਂ।
ਜਿਹੜੇ ਬੰਦੇ ਨੇ ਹੁਣ ਸੋਚੀ ਜਾਣਾ ਮੈਂ ਕੰਮ ਕਰਨਾ ਹੀ ਨਹੀਂ ਹੈਗਾ, ਡੂੰਘਾਈ ਨਾਲ ਬੰਦਾ ਦੇਖੇ। ਹੁਣ ਕੱਲ੍ਹ ਅਸੀਂ ਨਾ ਉੱਥੇ ਰਸਤੇ ਜਦੋਂ ਆਉਂਦੇ ਸੀ, ਕੁਲਚੇ ਖਾਧੇ ਰਸਤੇ ਦੇ ਵਿੱਚ ਬੰਦੇ ਕੋਲ, ਤੇ ਕੁਲਚਿਆਂ ਦੇ ਕੋਲ ਲਾਈਨ ਲੱਗੀ ਪਈ ਸੀ ਬੰਦੇ ਕੋਲ। ਆਹ ਹੁਨਰੇ ਮੈਂ ਲਾਡੀ ਭਾਈ ਨੂੰ ਮੈਂ ਸੇਮ ਆਹ ਕੁਆਲਿਟੀ ਮੈਂ ਬਣਾ ਕੇ ਬਣਾ ਸਕਦਾ। ਕਹਿੰਦੇ ਕਿਆ ਪਾਇਆ? ਮੈਂ ਕਿਹਾ ਆਹ ਚੀਜ਼ਾਂ ਪਾਈਆਂ। ਹੁਣ ਅਸੀਂ ਤਾਂ 8-9 ਸਾਲ ਕੰਮ ਕਰਿਆ ਹੋਇਆ, ਮੈਂ ਬਣਾ ਕੇ ਵੇਚ ਸਕਦਾ। ਕਹਿੰਦਾ ਤਾਂ ਬਹੁਤ ਚੱਲਦਾ, ਕਹਿੰਦਾ ਘੱਟੋ ਘੱਟ ਇੱਥੇ 3-4 ਪਲਾਟ ਲੈ ਲਏ ਬੰਦੇ ਨੇ, ਇੰਨਾ ਕਹਿੰਦਾ ਪੈਸਾ ਬਣਾ ਲਿਆ ਨੇ ਇੱਥੇ। ਉਹੀ ਆ ਵੀ ਉਹਨੂੰ ਤਰੀਕਾ ਆ ਗਿਆ, ਜਿਹਨੂੰ ਆ ਗਿਆ ਤਰੀਕਾ ਉਹਦੀ ਇੱਥੇ ਹੀ ਅਮਰੀਕਾ। ਇਹ ਗੱਲਾਂ ਬਾਈ। ਕਈ ਤਾਂ ਹੁਣ ਆਪਣੇ ਜਿਹੜੀ ਸਾਡੇ ਬਲੱਡ ਦੇ ਵਿੱਚ ਹੈ, ਗੱਲ ਦੇਖੀ ਜਾਵੇ, ਸੋਚੋ ਇੱਕ ਮਿੰਟ ਜੀ, ਸਾਡੇ ਬਲੱਡ ਦੇ ਵਿੱਚ ਬਸ ਆਪਾਂ ਨੇ ਕੰਮ ਕਰਨਾ। ਹੁਣ ਬਾਹਰ ਜਾ ਕੇ ਨਾ, ਜਿੱਥੇ ਵੀ ਕਈ ਬੰਦੇ ਆ ਨਾ ਸਮਾਰਟ ਵਰਕ ਕਰਦੇ ਆ। ਮੈਂ ਦੇਖਿਆ ਬਾਹਰਲੀ ਕੰਟਰੀ ਵੀ ਕਈ ਬੰਦੇ ਸਮਾਰਟ ਵਰਕ, ਉਹਨਾਂ ਕੋਲ ਪੈਸੇ ਹੈਗੇ ਆ, ਜਿਹੜੇ ਬੰਦੇ ਸਮਾਰਟ ਵਰਕ ਦਿਮਾਗ ਨਾਲ ਚੱਲਦੇ ਆ। ਜਿਹੜੇ ਨਹੀਂ ਚੱਲਦੇ ਵੀ ਹੁਣ ਸਵੇਰੇ ਉੱਠਣਾ ਕੰਮ, ਸਵੇਰੇ ਘਰਾਂ ਕੰਮ, ਘਰਾਂ ਕੰਮ, ਘਰ ਐਂ ਕਰੀ ਜਾਂਦੇ ਆ, ਉਹ ਫਿਰ ਉੱਦਾਂ ਦੇ ਰਹਿ ਜਾਂਦੇ ਆ। ਆਪਣਾ ਇਹ ਕੌਮ 'ਚ ਇਹ ਪਾਇਆ ਹੋਇਆ ਵੀ ਆਪਾਂ ਨੇ ਕੰਮ ਕਰਨਾ, ਸਮਾਰਟ ਵਰਕ ਨਹੀਂ ਕਰਨਾ ਹੈਗਾ। ਥੋੜ੍ਹਾ ਜਿਹਾ ਦਿਮਾਗ ਜੇ ਨਾਲ ਲਾ ਕੇ। ਹੁਣ ਮੈਂ ਇੱਕ ਰਿਸ਼ਤੇਦਾਰ ਕੋਲ ਜਾ ਕੇ ਰਹਿ ਕੇ ਆਇਆ ਮੈਂ, ਉਹਨੇ ਘਰ ਲਿੱਤਾ 8 ਲੱਖ ਡਾਲਰ ਦਾ, ਹੁਣ ਉਹਦੀ 13 ਲੱਖ ਡਾਲਰ ਕੀਮਤ ਹੋ ਗਈ ਸਾਲ ਡੇਢ ਸਾਲ ਦੇ ਵਿੱਚ। ਕਹਿੰਦਾ ਵੀਰੇ ਮੈਂ ਹੁਣ ਸੋਚੀ ਜਾਂਦਾ ਵੀ ਹੋਰ ਵਧੂਗੀ, ਹੋਰ ਵਧੂਗੀ। ਮੈਂ ਕਹਿੰਦਾ ਹੁਣ ਇਹਦੇ ਪੈਸੇ ਨਾਲ ਸਰਕਲ ਬਣਾਉਣਾ ਚਾਹੁੰਦਾ। ਹੁਣ ਮੈਂ ਕਹਿੰਦਾ ਵੀ ਹੁਣ ਜਿਹੜਾ ਮੈਨੂੰ 5 ਲੱਖ ਉੱਪਰ ਮਿਲ ਰਿਹਾ, ਇਹਨੂੰ ਵੇਚ ਕੇ ਮੈਂ ਇੰਨੇ ਕੁ ਦੇ ਕਿਤੇ ਹੋਰ ਦੇ ਕੇ ਸਾਈਡ ਪਰ, ਕਹਿੰਦਾ ਇਹਦੇ ਕੋਸ਼ਿਸ਼ ਕਰੂੰ ਮੈਂ ਦੋ ਲੈ ਲਵਾਂ ਮੈਂ। ਕਹਿੰਦਾ ਮੈਂ ਸਮਾਰਟ ਵਰਕ ਕਰਨਾ, ਮੈਂ ਦੋ, ਇੱਕ ਕਹਿੰਦਾ ਕਿਰਾਏ ਪਰ ਚੜ੍ਹਾ ਦਾਂਗੇ, ਇੱਕ ਆਪਣੇ ਕੋਲ ਰੱਖ ਲਾਂਗੇ। ਇਹ ਹੁੰਦਾ ਸਮਾਰਟ ਵਰਕ। ਇੱਦਾਂ ਕਹਿੰਦਾ ਵੀ ਫਿਰ ਸੋਚਿਆ, ਕਹਿੰਦਾ ਮੇਰੇ ਦੋ ਹੋ ਜਾਣੇ, ਜਿੱਦਾਂ ਗੱਲਾਂ ਬਾਤਾਂ ਕਹਿੰਦਾ ਦੋ ਹੋ ਜਾਣੇ, ਕਹਿੰਦਾ ਮੈਂ ਦੋਨਾਂ ਨੂੰ ਕਿਰਾਏ ਪਰ ਚੜ੍ਹਾ ਕੇ 2.5-3 ਲੱਖ ਕਹਿੰਦਾ ਮੈਨੂੰ ਕਿਰਾਇਆ ਹੋ ਜਾਣਾ, ਲੱਖ ਕਹਿੰਦਾ ਲੱਖ 1.5 ਲੱਖ ਰੁਪਏ ਮੈਨੂੰ ਇੰਡੀਆ ਮੁੱਕਣਾ ਨਹੀਂ, ਕਹਿੰਦਾ ਮੈਂ ਤਾਂ ਇੰਡੀਆ ਲੰਘ ਜਾਣਾ। ਮੈਂ ਕਿਹਾ ਇਹ ਵੀ ਠੀਕ ਹੈ, ਸਮਾਰਟ ਵਰਕ ਬੰਦੇ ਦਾ। ਇੱਦਾਂ ਚੀਜ਼ਾਂ ਹੁੰਦੀਆਂ। ਤੇ ਕੰਮ ਕਰਨਾ ਬਸ ਦਿਮਾਗ ਨਾਲ ਲਾਉਣਾ ਪੈਂਦਾ ਥੋੜ੍ਹਾ ਜਿਹਾ। ਇਹ ਨਹੀਂ ਵੀ ਜੇ ਹੁਣ ਤੁਸੀਂ ਘਰ ਲੈ ਲਏ, ਘਰ 'ਚ ਦੇਖੋ ਜੇ ਵਾਧਾ ਮਿਲਦਾ ਕਰਕੇ ਵਿੱਚ ਪਾ ਕੇ ਦੋ ਕਰ ਲਓ, ਉਸ ਤੋਂ ਫਿਰ ਤੁਹਾਨੂੰ ਪੈਸੇ ਇਨਕਮ ਜਨਰੇਟ ਹੋਈ ਜਾਵੇ। ਇਹ ਗੱਲਾਂ। ਤੇ ਹੁਣ ਅੱਜ ਦੀ ਭਾਈ, ਅੱਜ ਦੀ ਲਾਈਵ ਵੀਡੀਓ ਸੀ। ਅੱਜ ਦਾ ਆਪਣਾ ਜਿਹੜਾ ਟੌਪਿਕ ਸੀ, ਪੈਸੇ ਨਾਲ ਪੈਸਾ ਕਿੱਦਾਂ ਬਣਦਾ, ਬਣਾਉਣ ਦਾ ਤਰੀਕਾ ਚਾਹੀਦਾ। ਜਿੱਦਾਂ ਹੁਣ ਮੈਂ ਸੀ, ਮੇਰੇ ਕੋਲ ਹੋ ਗਿਆ ਤਾਂ 20-25 ਲੱਖ ਇਕੱਠਾ ਹੋ ਗਿਆ ਤਾਂ ਲਾਡੀ ਭਾਈ ਨਾਲ ਗੱਲਬਾਤ ਕਰਕੇ ਹੁਣ ਮੈਂ ਫਲੈਟ ਲੈ ਲਿਆ। ਹੁਣ ਉਹ ਕਹਿੰਦਾ, ਕਈਆਂ ਨੇ ਕਹਿਣਾ ਤੂੰ ਫੇਰ ਫਲੈਟ ਦੀ ਗੱਲ ਕਰਨ ਲੱਗ ਗਿਆ। ਸਮਾਰਟ ਵਰਕ ਕੀਤਾ, ਪਰ ਜੇ ਮੈਂ ਉਹਦੇ ਪਰ ਫਲੈਟ ਬਾਰੇ ਸੋਚਾਂ ਵੀ ਉਹਦਾ ਮੈਨੂੰ ਕੋਈ ਸੁੱਖ ਨਹੀਂ ਹੈ ਜਮਾਂ ਵੀ, ਐਵੇਂ ਕਹਾਂ, ਉਹਦਾ ਸੁੱਖ ਸਾਡੇ ਮੇਰੇ ਨਿਆਣੇ ਨੂੰ ਹੋਊਗਾ। ਉਹ ਲਿਆ ਤਾਂ ਉਹਦੀ ਕਿਸ਼ਤਾਂ 20 ਸਾਲ ਦੀ ਹੋ ਗਈ, 20 ਸਾਲ ਤੱਕ ਯਾਰ ਮੇਰੇ 'ਚ ਕਿਆ ਰਹਿਣਾ, ਕੁਛ ਵੀ ਨਹੀਂ। ਬਸ ਇੱਕ ਹੈ, ਉਹਦੇ ਮੈਨੂੰ 12,000 ਰੁਪਏ ਬੱਚਤ ਆ ਰਹੀ ਹੈ ਚੜ੍ਹੇ ਮਹੀਨੇ। ਮੈਨੂੰ ਸਾਰਾ ਲੈ ਦੇ ਕੇ ਵੀ ਉਹਦਾ ਟੈਕਸ ਟੂਕਸ ਲਾਹ ਕੇ, ਸਾਰੇ ਕਿਸ਼ਤ ਲਾਹ ਕੇ ਵੀ 12,000 ਮੇਰੇ ਅਕਾਊਂਟ 'ਚ ਆ ਰਿਹਾ, ਮੈਨੂੰ ਖਰਚਣ ਨੂੰ ਮਿਲ ਰਿਹਾ। ਨਹੀਂ ਜੇ ਸਾਰੀ ਕਿਸ਼ਤ ਉਤਰ ਜਾਂਦੀ ਉਹਦੀ, ਫਿਰ 40,000 ਮਹੀਨੇ ਦਾ ਆਈ ਜਾਣਾ ਸੀ। ਇਹ ਹੈ। ਇੱਕ ਸਾਡਾ ਹੋਰ ਰਿਸ਼ਤੇਦਾਰ ਸੀ ਬਾਹਰ, ਹੁਣ ਇਹ ਦੱਸਾਂ ਕਿੱਥੇ ਕੰਟਰੀ ਦੇ ਵਿੱਚ, ਉਹ ਕਿਰਾਏ ਪਰ ਰਹਿ ਰਿਹਾ, ਕੰਮ ਉਹਨੇ ਇੰਨਾ ਵਧਾ ਲਿਆ ਆਪਣਾ। ਕਹਿੰਦਾ ਉਹ ਕੰਮ ਕਰ ਰਿਹਾ, ਕਹਿੰਦਾ ਜੇ ਕਹਿੰਦਾ ਮੈਂ ਨਾ ਉਹਦੇ ਵਿੱਚ ਪੈ ਗਿਆ, ਮੈਂ ਘਰ ਲੈਣ ਦੇ ਚੱਕਰਾਂ 'ਚ ਪੈ ਗਿਆ, ਫਿਰ ਕਹਿੰਦਾ ਜਿਹੜੇ ਮੈਂ ਇੱਥੇ ਪੈਸੇ ਇਨਵੈਸਟਮੈਂਟ ਕਰ ਰਿਹਾ ਪ੍ਰਾਪਰਟੀ ਦੇ ਵਿੱਚ ਜਾਂ ਜਿਹੜਾ ਮੈਂ ਕਾਰੋਬਾਰ ਕਰ ਰਿਹਾ, ਇਹ ਕਹਿੰਦਾ ਮੇਰਾ ਪਿੱਛੇ ਪੈ ਜਾਣਾ। ਕਹਿੰਦਾ ਮੈਂ ਘਰ ਤਾਂ ਮੈਂ ਕੱਲ੍ਹ ਨੂੰ ਲੈ ਲਵਾਂ, ਜਿੱਦਣ ਮੈਨੂੰ ਪਤਾ ਲੱਗ ਵੀ ਫਿਰ ਮੈਂ ਜਿੱਦਾਂ ਹੁਣ ਮੇਰਾ ਕਾਰੋਬਾਰ ਵੱਧ ਗਿਆ ਉਹਨੂੰ ਵਧਾ ਕੇ, ਕਹਿੰਦਾ ਫਿਰ ਮੈਂ ਦੇਖ ਕੇ ਲਊਂਗਾ ਮੈਂ ਕਿੱਦਾਂ ਦਾ ਘਰ ਲੈਣਾ ਮੈਂ ਦਿਮਾਗ ਨਾਲ ਵੀ ਹਾਂ ਆਹ ਘਰ ਮੇਰੇ ਵਾਸਤੇ ਸੂਟ ਰਹੂਗਾ, ਆਹ ਲੈਣਾ। ਇਹ ਵੀ ਗੱਲ ਤੇਰੀ ਸਹੀ ਹੈ। ਜਾ ਕੇ ਇਹ ਨਹੀਂ ਵੀ ਬਾਹਰ ਗਏ ਆਪਾਂ ਵੀ ਸਿੱਧੇ ਜਾ ਕੇ ਘਰ ਪਰੇ ਪੈ ਗਿਆ ਫਿਰ ਘਰੇ ਲੈਣਾ, ਇਹ ਕਰਨਾ। ਬਸ ਸਮਾਰਟ ਵਰਕ, ਦਿਮਾਗ ਨਾਲ ਚੱਲੋ, ਪੈਸੇ ਵਾਧੂ ਹੈ ਇੱਥੇ, ਹਰੇਕ ਪਾਸੇ ਵਾਧੂ ਹੈ। ਪੈਸੇ ਨੂੰ ਪੈਸਾ ਕਿੱਦਾਂ ਬਣਦਾ, ਇਹ ਥੋੜ੍ਹੀ ਸਮਾਰਟ ਵਰਕ ਆ ਨਾ, ਵੀ ਸਲਾਹਾਂ ਵੀ ਲੈਣੀਆਂ ਪੈਂਦੀਆਂ ਬੰਦਿਆਂ ਦੀਆਂ। ਤੇ ਅੱਜ ਦੀ ਟੌਪਿਕ ਇਹ ਸੀ ਆਪਣਾ। ਤੇ ਹੁਣ
ਭੇਜੀ ਗੱਡੀ ਕੋਈ ਹੈ ਪੁੱਛੀ ਇਹਨੂੰ।
ਇਹਦੇ ਵਿੱਚ ਨਾ ਥੋੜਾ ਥੋੜਾ ਜੜਾਂ 'ਚ ਬਾਈ ਚੁਟਕੀ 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 ਰੇਹ ਜਾ ਪੈ ਜਾਵੇ ਨਾ, ਫਿਰ ਇਹਦਾ ਫੁੱਲ ਫੁੱਲ ਜ਼ਿਆਦਾ ਤੇਜ਼ ਨੇ ਨਿਕਲਣੇ ਆ।
1745 ਖੜਾ ਕਾਪੀ ਦੇ ਲਿਆ ਆਪਣੀ ਆਹ ਜ਼ਿਆਦਾ ਵਾਲੀ ਚੱਲਣੀ
ਹੁਣ ਇਹਨੂੰ ਪ੍ਰੋਟੀਨ ਚਾਹੀਦਾ।
ਇਹ ਥੋੜੀਆਂ ਜਿਹੀਆਂ ਨਾ, ਪਤਾ ਕੀ ਹੈ, ਮੀਂਹ ਨੇ ਥੋੜੀਆਂ ਦਬਾਈਆਂ ਹੋਈਆਂ, ਰੇਹ ਪਾਉਂਗਾ ਮੈਂ।
ਤੂੜੀ ਤੇ ਲਿਆ ਰਿਹਾ।
ਹਾਂ ਹਾਂ, ਥੋੜਾ ਜਿਹਾ ਪ੍ਰੋਟੀਨ ਮੰਗਦੇ ਆ ਇਹ, ਫਿਰ ਪੂਰਾ ਹੋ ਜਾਣਾ ਕੰਮ ਇਹਦਾ। ਉਹ ਦੇਖੀ ਟੌਰ ਜੱਟਾਂ ਦੀ ਕਦੇ ਕਦੇ। ਦੇਖਾਂ ਗੁੱਜਰ ਬਾਈ ਨੇ ਖਜ਼ਾਨਾ ਲੁਕੋਇਆ ਹੋਇਆ ਇੱਕ। ਦੇਖਾਂ ਤਾਂ ਸਹੀ ਕਿਹੋ ਜਿਹਾ ਹੋਇਆ ਖਜ਼ਾਨਾ। ਬਾਈ ਖਜ਼ਾਨਾ ਤੇਰਾ ਪੱਕ ਜਾਣਾ ਇਹ।
ਬਸ ਅੱਜ ਤੋੜ ਲੈਣਾ ਮੈਂ।
ਹਾਂ, ਅੱਜ ਤੇਰਾ ਖਜ਼ਾਨਾ ਪੱਕ ਜਾਣਾ ਇਹ। ਇਹ ਕਿਸੇ ਕੰਮ ਦਾ ਨਹੀਂ ਰਹਿਣਾ ਫਿਰ।
ਲੈ ਜਾ।
ਹੈਂ, ਪੱਕ ਗਈ ਇਹ, ਪੱਕ ਜਾਣੀ ਮੈਂ ਤੇਰੀ ਇਹ।
ਲੈ ਜਾ। ਲੈ ਜਾ, ਲੈ ਜਾ।
ਲੈ,
ਬੁਲਾ ਲੈ ਵੀ ਜੀ ਦਾ ਕਰਤੀ।
ਮੈਂ ਕਹਿੰਦਾ ਪੱਕੜ ਹੋ ਗਈ ਬਾਈ ਇਹ।
ਪੱਕੜ ਨਹੀਂ ਹੈਗੀ,
ਹਾਂਜੀ।
ਹਾਂ
ਇਹ ਲੱਗਦਾ ਇਹਦੇ ਇਹ ਕੱਖਾਂ ਕਰਕੇ ਹੋਈ ਹੋਈ ਹੈ, ਮੇਰੇ ਕੋਲ ਰੱਖੀ ਹੋਈ ਹੈ, ਰੋਜ਼ ਰੋਜ਼ ਤੋੜੀ ਜਾਂਦਾ ਉਹਨੂੰ।
ਹਾਂਜੀ ਹਾਂਜੀ।
ਹਾਂ ਹਾਂ ਹਾਂ,
ਮਸ਼ੀਨ ਤਾਂ ਯਾਰ ਮੇਰੀ ਸਵੇਰੇ ਮਿਲ ਜੂ, ਅੱਜ ਨਹੀਂ ਮਿਲਣੀ।
ਸੰਭਾਲ ਤੇ ਸੰਭਾਲੇ ਆ।
ਚਲੇਗੀ ਕੰਮ ਦੋਨੋਂ।
ਲੈ ਵੀ ਕੀ ਆ ਦੇ ਕੋਫਤੇ
ਹਾਂ,
ਇਹਦੇ ਕੋਲ ਤੇ ਨਹੀਂ ਬਣੇ, ਕੱਲ ਵੀ ਕਹਿੰਦਾ ਕਿ ਵਾਲੇ ਕੋਲ ਤੇ ਅੱਜ ਵੀ ਕਹਿੰਦਾ।
ਬਣਾ ਦਾਂਗੇ।
ਤੇ ਸਵੇਰੇ ਭੇਜ ਦੂੰਗੇ। ਨਹੀਂ ਹੁਣ ਤਾਂ ਨਹੀਂ, ਫਿਰ ਹੁਣ ਤਾਂ ਹੋਰ ਕਰੋ ਜੁਗਾੜ ਕੋਈ ਕਿੱਦਾਂ ਫਿਰ।
ਹਾਂ ਬਈ, ਬਹਿ ਜਾ ਆਰਾਮ ਨਾਲ। ਕਿੱਧਰ ਘੁੰਮੀ ਜਾਂਦਾ, ਮੱਕੜੀ ਲਵਾਈ ਫਿਰਦਾ ਮੱਥੇ ਪਰ। ਆਹ ਦੇਖ।